ਰਾਜਵੀਰ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਸੀ। ਡਾਕਟਰ ਉਸ ਦਾ ਇਲਾਜ ਕਰ ਰਹੇ ਸੀ। 2-3 ਦਿਨ ਤੋਂ ਜ਼ਿਆਦਾ ਦਾ ਟਾਈਮ ਹੋ ਗਿਆ ਸੀ, ਰਾਜਵੀਰ ਨੂੰ ਹਜੇ ਤੱਕ ਹੋਸ਼ ਨਹੀਂ ਆਇਆ ਸੀ। ਜਿਵੇਂ ਹੀ 3-4 ਦਿਨਾਂ ਤੋਂ ਬਾਅਦ ਰਾਜਵੀਰ ਨੂੰ ਹੋਸ਼ ਆਉਂਦਾ ਹੈ ਤਾਂ ਰਾਜਵੀਰ ਇੱਕਦਮ ਖੜ੍ਹਾ ਹੋ ਜਾਂਦਾ ਹੈ ਅਤੇ ਨਰਸ ਨੂੰ ਪੁੱਛਣ ਲੱਗ ਜਾਂਦਾ ਹੈ ਕਿ ਮੈਂ ਕਿੱਥੇ ਹਾਂ ਤੇ ਮੇਰੀ ਆਹ ਹਾਲਤ ਕਿਵੇਂ ਹੋ ਗਈ। ਤਾਂ ਨਰਸ ਉਸੇ ਟਾਈਮ ਉਸਦੇ ਕੋਲੇ ਆ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਤੇਰਾ ਐਕਸੀਡੈਂਟ ਹੋ ਗਿਆ ਸੀ, ਇਸ ਕਰਕੇ ਤੇਰੀ ਆਹ ਹਾਲਤ ਹੋ ਗਈ। ਰਾਜਵੀਰ ਪੁੱਛਦਾ ਹੈ ਕਿ ਮੇਰੇ ਘਰ ਵਾਲੇ ਕਿੱਥੇ ਹੈ? ਤਾਂ ਨਰਸ ਕਹਿੰਦੀ ਹੈ ਕਿ ਤੇਰੇ ਘਰ ਵਾਲਿਆਂ ਨੂੰ ਫੋਨ ਲਾਇਆ ਸੀ, ਪਰ ਉਹਨਾਂ ਨੇ ਤੈਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਕੌਣ ਰਾਜਵੀਰ, ਅਸੀਂ ਨਹੀਂ ਉਸ ਨੂੰ ਜਾਣਦੇ। ਉਹ ਤਾਂ ਭਲਾ ਹੋਵੇ ਇਸ ਹਸਪੀਟਲ ਦੀ ਮਾਲਕਣ ਦਾ ਜਿਸ ਨੇ ਤੇਰੀ ਜਾਨ ਬਚਾ ਲਈ। ਦੋਸਤੋ, ਜਿਵੇਂ ਹੀ ਰਾਜਵੀਰ ਦੇ ਕੰਨਾਂ ਵਿੱਚ ਇਹ ਗੱਲ ਪੈਂਦੀ ਹੈ ਕਿ ਕਿਸੇ ਹਸਪੀਟਲ ਦੀ ਮਾਲਕਣ ਨੇ ਉਸ ਦੀ ਜਾਨ ਬਚਾਈ ਹੈ ਅਤੇ ਘਰ ਵਾਲਿਆਂ ਨੇ ਉਸ ਨੂੰ ਪੁੱਛਿਆ ਤੱਕ ਨਹੀਂ, ਉਹ ਹੈਰਾਨ ਹੋ ਜਾਂਦਾ ਹੈ ਅਤੇ ਉਸੇ ਹੀ ਟਾਈਮ ਉਸ ਮਾਲਕਣ ਨੂੰ ਮਿਲਣ ਵਾਸਤੇ ਤਿਆਰ ਹੋ ਜਾਂਦਾ ਹੈ। ਦੋਸਤੋ, ਜਿਵੇਂ ਹੀ ਉਹ ਆਪਣੀ ਮਾੜੀ ਹਾਲਤ ਵਿੱਚ ਉਸ ਮਾਲਕਣ ਨੂੰ ਮਿਲਣ ਵਾਸਤੇ ਉਸਦੇ ਕੇਬਿਨ ਵਿੱਚ ਜਾਂਦਾ ਹੈ ਤਾਂ ਕੇਬਿਨ ਦੇ ਅੰਦਰ ਜਾਂਦੇ ਹੀ ਉਹ ਜਿਸ ਨੂੰ ਦੇਖਦਾ ਹੈ ਉਸ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਹੈ। ਦੋਸਤੋ, ਆਖਿਰਕਾਰ ਕੌਣ ਸੀ ਉਹ ਮਾਲਕਣ ਜਿਸ ਨੂੰ ਦੇਖ ਕੇ ਰਾਜਵੀਰ ਹੈਰਾਨ ਹੋ ਜਾਂਦਾ ਹੈ? ਇਸ ਦੇ ਪਿੱਛੇ ਦੀ ਕੀ ਸੀ ਵਜ੍ਹਾ, ਜਾਣਨ ਲਈ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ। ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਉੱਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ video. ਦੋਸਤੋ, ਰਾਜਵੀਰ ਰੱਜੇ ਪੁੱਜੇ ਸਰਪੰਚਾਂ ਦਾ ਮੁੰਡਾ ਸੀ। ਰਾਜਵੀਰ 12 ਪੜ੍ਹਿਆ ਹੋਇਆ ਸੀ ਅਤੇ ਖੇਤੀਬਾੜੀ ਕਰਦਾ ਸੀ। ਉਸ ਦਾ ਵੱਡਾ ਭਾਈ ਜੋ ਕਿ ਇੱਕ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਦਾ ਸੀ ਅਤੇ 3 ਸਾਲ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ। ਰਾਜਵੀਰ ਦੇ ਵੱਡੇ ਭਰਾ ਕੋਲੇ ਇੱਕ ਕੁੜੀ ਵੀ ਸੀ ਅਤੇ ਰਾਜਵੀਰ ਹਜੇ ਕੁਮਾਰਾ ਸੀ। ਰਾਜਵੀਰ ਜੋ ਕਿ ਖੇਤੀਬਾੜੀ ਕਰਦਾ ਸੀ ਅਤੇ ਵਿੱਚ ਵਿੱਚ ਲੋਕਾਂ ਦੀ ਮਦਦ ਵੀ ਕਰਿਆ ਕਰਦਾ ਸੀ। ਜਿੰਨਾ ਕੁ ਉਸ ਤੋਂ ਸਰਦਾ ਸੀ ਉਹ ਲੋਕਾਂ ਦੀ ਮਦਦ ਕਰਦਾ ਸੀ। ਸਾਰੇ ਪਿੰਡ ਵਿੱਚ ਰਾਜਵੀਰ ਦੀ ਬਹੁਤ ਜ਼ਿਆਦਾ ਇੱਜ਼ਤ ਸੀ। ਦੋਸਤੋ, ਰਾਜਵੀਰ ਦਾ ਇੱਕ ਸ਼ੌਂਕ ਵੀ ਸੀ ਕਿ ਉਹ ਆਏ ਸ਼ਨੀਵਾਰ ਬੀਕਾਨੇਰ ਜਾਣ ਵਾਲੀ ਰੇਲ ਗੱਡੀ ਤੇ ਜੋ ਕੈਂਸਰ ਦੇ ਮਰੀਜ਼ ਹੁੰਦੇ ਆ ਨਾ, ਉਹਨਾਂ ਦੀ ਸੇਵਾ ਕਰਿਆ ਕਰਦਾ ਸੀ। ਉਹਨਾਂ ਵਾਸਤੇ ਖਾਣ ਵਾਸਤੇ ਪ੍ਰਸ਼ਾਦੇ ਅਤੇ ਕੁਝ ਪੈਸੇ ਜ਼ਰੂਰ ਦਿਆ ਕਰਦਾ ਸੀ। ਦੋਸਤੋ, ਇਸ ਕਰਕੇ ਲੋਕ ਇਸ ਨੂੰ ਬਹੁਤ ਚੰਗਾ ਬੰਦਾ ਮੰਨਦੇ ਸੀ। ਰਾਜਵੀਰ ਜੋ ਕਿ 30 ਸਾਲਾਂ ਦਾ ਹੋ ਗਿਆ ਸੀ, ਹਜੇ ਤੱਕ ਉਸ ਦਾ ਵਿਆਹ ਨਹੀਂ ਹੋਇਆ ਸੀ। ਉਸਦੇ ਬਹੁਤ ਰਿਸ਼ਤੇ ਆ ਰਹੇ ਸੀ, ਜਿਸ ਵਿੱਚੋਂ ਇੱਕ ਰਿਸ਼ਤਾ ਉਹਨਾਂ ਨੂੰ ਪਸੰਦ ਵੀ ਆ ਗਿਆ ਸੀ, ਜਿਸ ਨੂੰ ਕਿ ਉਸਦੇ ਮਾਤਾ-ਪਿਤਾ ਅਤੇ ਰਾਜਵੀਰ ਅੱਜ ਦੇਖਣ ਜਾ ਰਹੇ ਸੀ। ਜਿਵੇਂ ਹੀ ਰਾਜਵੀਰ ਕੁੜੀ ਵਾਲਿਆਂ ਦੇ ਘਰ ਪਹੁੰਚਦਾ ਹੈ ਤਾਂ ਰਾਜਵੀਰ ਨੂੰ ਉਹ ਕੁੜੀ ਦੇਖਦੇ ਹੀ ਪਸੰਦ ਆ ਜਾਂਦੀ ਹੈ ਅਤੇ ਉਹ ਉਸੇ ਟਾਈਮ ਹੀ ਰਿਸ਼ਤੇ ਵਾਸਤੇ ਹਾਂ ਕਹਿ ਦਿੰਦਾ ਹੈ। ਰਾਜਵੀਰ ਦੇ ਮਾਤਾ-ਪਿਤਾ ਰਿਸ਼ਤੇ ਦੀਆਂ ਗੱਲਾਂ ਅੱਗੇ ਵਧਾਉਂਦੇ ਹੈ ਅਤੇ ਕੁੜੀ ਦੇ ਪਿਤਾ ਇੱਕ ਸ਼ਰਤ ਰੱਖ ਦਿੰਦੇ ਨੇ ਕਿ ਮੇਰੀ ਕੁੜੀ ਪੜ੍ਹਦੀ ਹੈ ਤੇ ਜੇਕਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੇਰੀ ਕੁੜੀ ਵਿਆਹ ਤੋਂ ਬਾਅਦ ਵੀ ਪੜ੍ਹੇਗੀ, ਇਹ ਮੇਰੀ ਸ਼ਰਤ ਹੈ। ਦੋਸਤੋ, ਰਾਜਵੀਰ ਦੇ ਮਾਤਾ-ਪਿਤਾ ਨੂੰ ਇਸ ਵਿੱਚ ਕੁਝ ਗਲਤ ਨਹੀਂ ਲੱਗਦਾ ਅਤੇ ਰਾਜਵੀਰ ਨੂੰ ਵੀ ਇਸ ਵਿੱਚ ਕੁਝ ਗਲਤ ਨਹੀਂ ਲੱਗਦਾ ਕਿ ਜੇਕਰ ਕੁੜੀ ਪੜ੍ਹਨਾ ਚਾਹੁੰਦੀ ਹੈ ਤਾਂ ਸਾਨੂੰ ਇਸ ਵਿੱਚ ਕੀ ਦਿੱਕਤ ਹੋ ਸਕਦੀ ਹੈ। ਉਸੇ ਟਾਈਮ ਹੀ ਕੁੜੀ ਦਾ ਪਿਤਾ ਬੋਲ ਪੈਂਦਾ ਹੈ ਕਿ ਜੇਕਰ ਤੁਹਾਨੂੰ ਮੇਰੀ ਕੁੜੀ ਦੇ ਪੜ੍ਹਾਉਣ ਦੇ ਖਰਚੇ ਦੀ ਕੋਈ ਚਿੰਤਾ ਹੈ ਤਾਂ ਮੈਂ ਉਹ ਵੀ ਦੇ ਦਿਆ ਕਰਾਂਗਾ। ਦੋਸਤੋ, ਰਾਜਵੀਰ ਦਾ ਪਿਤਾ ਜੋ ਕਿ ਇੱਕ ਮੌਜੂਦਾ ਸਰਪੰਚ ਸੀ, ਉਹ ਕਹਿੰਦਾ ਕਿ ਜੇਕਰ ਮੇਰੀ ਨੂੰਹ ਨੂੰ ਪੜ੍ਹਨ ਦੀ ਇੱਛਾ ਹੈ ਤਾਂ ਮੈਨੂੰ ਪੜ੍ਹਾਉਣ ਵਿੱਚ ਕੋਈ ਦਿੱਕਤ ਨਹੀਂ, ਮੇਰੇ ਕੋਲੇ ਕੋਈ ਪੈਸੇ ਦੀ ਕਮੀ ਥੋੜ੍ਹੀ ਹੈ ਜਿਹੜਾ ਮੈਂ ਤੁਹਾਡੇ ਤੋਂ ਮੰਗਾਂ। ਜੇਕਰ ਮੇਰੀ ਨੂੰਹ ਪੜ੍ਹਨਾ ਚਾਹੁੰਦੀ ਹੈ ਤਾਂ ਮੈਨੂੰ ਇਸ ਵਿੱਚ ਕੋਈ ਦਿੱਕਤ ਨਹੀਂ, ਮੈਂ ਉਸ ਨੂੰ ਪੜ੍ਹਾ ਦੇਵਾਂਗਾ। ਐਵੇਂ ਕਹਿ ਕੇ ਦੋਸਤੋ ਰਿਸ਼ਤਾ ਤੈਅ ਹੋ ਜਾਂਦਾ ਹੈ ਅਤੇ 5 ਮਹੀਨਿਆਂ ਬਾਅਦ ਰਾਜਵੀਰ ਅਤੇ ਨੇਹਾ ਦਾ ਵਿਆਹ ਹੋ ਜਾਂਦਾ ਹੈ। ਬੜਾ ਧੂਮ-ਧਾਮ ਨਾਲ ਵਿਆਹ ਹੁੰਦਾ ਹੈ, ਢੋਲ ਧਮਾਕੇ ਵੱਜਦੇ ਨੇ, ਵੱਜਣ ਵੀ ਕਿਉਂ ਨਾ, ਸਰਪੰਚਾਂ ਦੇ ਮੁੰਡੇ ਦਾ ਵਿਆਹ ਸੀ, ਸਾਰਾ ਪਿੰਡ ਬੜੀਆਂ ਖੁਸ਼ੀਆਂ ਮਨਾ ਰਿਹਾ ਸੀ। ਦੋਸਤੋ, ਜਿਵੇਂ ਹੀ ਨੇਹਾ ਵਿਆਹ ਕੇ ਘਰ ਆ ਜਾਂਦੀ ਹੈ ਤਾਂ 2 ਮਹੀਨੇ ਤਾਂ ਬੜੇ ਹੀ ਖੁਸ਼ੀ-ਖੁਸ਼ੀ ਟੱਪਦੇ ਨੇ। ਦੋਸਤੋ, ਨੇਹਾ ਹੁਣ ਘਰ ਰਹਿ ਕੇ ਹੀ ਪੜ੍ਹਨ ਲੱਗ ਜਾਂਦੀ ਹੈ। ਐਵੇਂ ਹੀ ਉਹ 2-3 ਮਹੀਨੇ ਘਰੇ ਹੀ ਪੜ੍ਹਾਈ ਕਰਦੀ ਹੈ। ਜਿਸ ਤੋਂ ਬਾਅਦ ਦੋਸਤੋ ਉਸਦੀ ਅੱਗੇ ਦੀ ਪੜ੍ਹਾਈ, ਕਿਉਂਕਿ ਪੇਪਰ ਨਜ਼ਦੀਕ ਆ ਰਹੇ ਸੀ, ਨੇਹਾ ਨੂੰ ਇੱਕ ਚੰਗੇ ਪੜ੍ਹਾਈ ਸੈਂਟਰ ਦੀ ਜ਼ਰੂਰਤ ਸੀ। ਦੋਸਤੋ, ਇਸ ਕਰਕੇ ਨੇਹਾ ਸ਼ਹਿਰ ਵਿੱਚ ਇੱਕ ਕੋਚਿੰਗ ਸੈਂਟਰ ਵਿੱਚ ਦਾਖਲਾ ਲੈ ਲੈਂਦੀ ਹੈ ਅਤੇ ਹੁਣ ਉਹ ਕੋਚਿੰਗ ਸੈਂਟਰ ਜਾਣ ਲੱਗ ਜਾਂਦੀ ਹੈ। ਦੋਸਤੋ, ਨੇਹਾ ਸਵੇਰੇ ਹੀ 8 ਵਜੇ ਚਲੀ ਜਾਂਦੀ ਸੀ ਤੇ ਸ਼ਾਮ ਨੂੰ 4 ਵਜੇ ਫਿਰ ਵਾਪਸ ਆਉਂਦੀ ਸੀ। ਇਸ ਕਰਕੇ ਦੋਸਤੋ ਜਿਹੜੀ ਉਸਦੀ ਵੱਡੀ ਭਰਜਾਈ ਸੀ ਨਾ, ਉਸਦੇ ਜੋ ਨਾਲ ਵਾਲੀ ਗਵਾਂਢਣ, ਉਹ ਕੰਨ ਭਰਨ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਜਿਹੜੀ ਛੋਟੀ ਬਹੂ ਨੇਹਾ ਹੈ ਨਾ, ਉਹਨੇ ਤਾਂ ਤੈਨੂੰ ਨੌਕਰਾਣੀ ਰੱਖਿਆ ਹੈ, ਉਹਨੇ ਤਾਂ ਤੈਨੂੰ ਘਰ ਦੇ ਝਾੜੂ ਪੋਚੇ ਵਾਸਤੇ ਰੱਖਿਆ ਹੋਇਆ ਹੈ, ਘਰ ਦਾ ਖੋਰਸਾ ਕਰਨ ਵਾਸਤੇ ਹੀ ਤੈਨੂੰ ਰੱਖਿਆ ਹੋਇਆ ਹੈ। ਤੂੰ ਉਹਨਾਂ ਦੇ ਅੱਗੇ ਘਰ ਦੀ ਨੌਕਰਾਣੀ ਬਣ ਕੇ ਰਹਿ ਤੇ ਉਹ ਮਹਾਰਾਣੀ ਬਣ ਕੇ ਐਸ਼ ਕਰੇ। ਗਵਾਂਢਣ ਦੀਆਂ ਇਹ ਗੱਲਾਂ ਸੁਣ ਕੇ ਨਾ ਜੋ ਵੱਡੀ ਬਹੂ ਹੁੰਦੀ ਹੈ ਨਾ, ਉਹ ਛੋਟੀ ਬਹੂ ਨੇਹਾ ਤੋਂ ਖਾਰ ਖਾਣਾ ਸ਼ੁਰੂ ਕਰ ਦਿੰਦੀ ਹੈ ਤੇ ਉਹ ਹੁਣ ਇੱਕ ਵੱਡਾ ਸ਼ੜਯੰਤਰ ਰਚਨਾ ਸ਼ੁਰੂ ਕਰ ਦਿੰਦੀ ਹੈ ਕਿ ਉਹ ਕਿਵੇਂ ਨਾ ਕਿਵੇਂ ਨੇਹਾ ਨੂੰ ਪੜ੍ਹਾਈ ਤੋਂ ਹਟਾ ਲਵੇ ਅਤੇ ਉਸ ਨੂੰ ਵੀ ਘਰ ਦੇ ਕੰਮਕਾਰਾਂ ਵਿੱਚ ਲਾ ਲਵੇ। ਉਹ ਸੋਚਣ ਲੱਗ ਜਾਂਦੀ ਹੈ ਕਿ ਜੇਕਰ ਨੇਹਾ ਪੜ੍ਹ ਲਿਖ ਗਈ ਨਾ ਤਾਂ ਫਿਰ ਉਸਦੀ ਇੱਜ਼ਤ ਜਮਾਂ ਹੀ ਇੱਕ ਕੁੱਤੇ ਬਰਾਬਰ ਹੋ ਜਾਵੇਗੀ ਅਤੇ ਉਹ ਸਾਰੀ ਉਮਰ ਹੀ ਘਰ ਦੀ ਨੌਕਰਾਣੀ ਬਣ ਕੇ ਨਾ ਘਰ ਦੀ ਚਾਕਰੀ ਕਰਦੀ ਰਹਿ ਜਾਏਗੀ ਅਤੇ ਉਸਦੀ ਘਰ ਵਿੱਚ ਇੱਜ਼ਤ ਇੱਕ ਕੁੱਤੇ ਬਰਾਬਰ ਰਹਿ ਜਾਏਗੀ। ਇਹ ਸੋਚ ਕੇ ਉਸਦੀ ਵੱਡੀ ਭਾਬੀ ਸੀ ਨਾ, ਉਹ ਰਾਜਵੀਰ ਦੇ ਦਿਮਾਗ ਵਿੱਚ ਵੀ ਨੇਹਾ ਪ੍ਰਤੀ ਜ਼ਹਿਰ ਘੋਲਣਾ ਸ਼ੁਰੂ ਕਰ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਜੇਕਰ ਤੂੰ ਨੇਹਾ ਨੂੰ ਇੰਨੀ ਖੁੱਲ੍ਹ ਦੇਵੇਂਗਾ ਨਾ, ਉਹ ਤੇਰੇ ਹੱਥੋਂ ਨਿਕਲ ਜੇਗੀ, ਫਿਰ ਤੂੰ ਕੁਛ ਵੀ ਨਹੀਂ ਕਰ ਸਕਣਾ, ਉਹ ਤੇਰੇ ਸਿਰ ਉੱਤੇ ਮੂੰਗ ਦਲਣਾ ਸ਼ੁਰੂ ਕਰ ਦੇਗੀ। ਦੋਸਤੋ, ਰਾਜਵੀਰ ਭਾਬੀ ਦੀਆਂ ਗੱਲਾਂ ਸੁਣ ਕੇ ਹੱਸਣ ਲੱਗ ਜਾਂਦਾ ਹੈ ਕਿ ਇਸ ਤਰ੍ਹਾਂ ਕੁਛ ਨਹੀਂ ਹੁੰਦਾ, ਨੇਹਾ ਇਹੋ ਜਿਹੀ ਨਹੀਂ ਹੈ, ਉਹ ਬੜੀ ਸਮਝਦਾਰ ਹੈ। ਭਾਬੀ ਜਦੋਂ ਰਾਜਵੀਰ ਦੇ ਮੂੰਹ ਵਿੱਚੋਂ ਨੇਹਾ ਦੀ ਤਾਰੀਫ ਸੁਣਦੀ ਹੈ ਨਾ, ਤਾਂ ਹੋਰ ਵੀ ਗੁੱਸਾ ਹੋ ਜਾਂਦੀ ਹੈ। ਉਸਦੀ ਦਾਲ ਨਹੀਂ ਗਲਦੀ ਤਾਂ ਫਿਰ ਉਹ ਇੱਕ ਵੱਡਾ ਸ਼ੜਯੰਤਰ ਰਚਦੀ ਹੈ। ਦੋਸਤੋ, ਜਿਹੜੀ ਉਸਦੀ ਵੱਡੀ ਭਰਜਾਈ ਹੁੰਦੀ ਹੈ ਨਾ, ਉਸ ਨੂੰ ਗਵਾਂਢਣ ਦੱਸਦੀ ਹੈ ਕਿ ਆਪਣੇ ਪਿੰਡ ਦਾ ਮੁੰਡਾ ਵੀ ਨੇਹਾ ਦੇ ਨਾਲ ਹੀ ਪੜ੍ਹਨ ਜਾਂਦਾ ਹੈ ਤੇ ਜਿਵੇਂ ਉਹ ਬੱਸ ਸਟੈਂਡ ਤੇ ਬੈਠੇ ਹੁੰਦੇ ਆ ਨਾ, ਉਹ ਬੜੇ ਹੱਸ-ਹੱਸ ਕੇ ਗੱਲਾਂ ਕਰਦੇ ਹੈ ਤੇ ਸਾਰਾ ਪਿੰਡ ਉਹਨਾਂ ਨੂੰ ਵੇਖਦਾ ਹੈ। ਉਸਦੇ ਭਰਜਾਈ ਦੇ ਦਿਮਾਗ ਵਿੱਚ ਉਦੋਂ ਹੀ ਇੱਕ ਆਈਡੀਆ ਆ ਜਾਂਦਾ ਹੈ ਕਿ ਲੈ ਬਣ ਗਿਆ ਕੰਮ, ਹੁਣ ਤੋੜਾਂਗੇ ਇਹਨਾਂ ਦਾ ਰਿਸ਼ਤਾ। ਫਿਰ ਉਹ ਇੱਕ ਪਿੰਡ ਦੇ ਮੁੰਡੇ ਨੂੰ ਹੀ ਉਸਦੀ ਚਾਕਰੀ ਕਰਨ ਲਾ ਦਿੰਦੀ ਹੈ ਕਿ ਤੂੰ ਐਵੇਂ ਕਰ, ਇਹਨਾਂ ਦੀਆਂ ਗਲਤ ਤਸਵੀਰਾਂ ਖਿੱਚ ਕੇ ਮੇਰੇ ਕੋਲੇ ਲੈ ਕੇ ਆ, ਜਿਸ ਤੋਂ ਬਾਅਦ ਮੈਂ ਆਪੇ ਦੇਖ ਲਵਾਂਗੀ ਕਿ ਇਹਨਾਂ ਨਾਲ ਫਿਰ ਕੀ ਕਰਨਾ ਹੈ। ਦੋਸਤੋ, ਐਵੇਂ ਹੀ ਹੁੰਦਾ ਹੈ। ਕਈ ਦਿਨਾਂ ਦੀ ਕੜੀ ਮਿਹਨਤ ਤੋਂ ਬਾਅਦ ਇੱਕ ਦਿਨ ਜਦ ਉਹ ਬੱਸ ਸਟੈਂਡ ਤੇ ਬੈਠੇ ਹੁੰਦੇ ਆ ਨਾ, ਕਿਉਂਕਿ ਉਹ ਇਕੱਠੇ ਪੜ੍ਹਦੇ ਸੀ, ਇਸ ਕਰਕੇ ਉਹ ਗੱਲਬਾਤ ਕਰ ਲਿਆ ਕਰਦੇ ਸੀ। ਅੱਜ ਵੀ ਉਹ ਇੱਕ ਟੌਪਿਕ ਸਿਲਸਿਲੇ ਵਿੱਚ ਹੀ ਗੱਲਬਾਤ ਕਰ ਰਹੇ ਸੀ ਤਾਂ ਉਹ ਬੜੇ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ। ਉਸੇ ਟਾਈਮ ਹੀ ਉਹ ਮੁੰਡਾ ਉਹਨਾਂ ਦੀਆਂ ਤਸਵੀਰਾਂ ਖਿੱਚ ਲੈਂਦਾ ਹੈ ਤੇ ਉਸ ਤੋਂ ਬਾਅਦ ਉਹ ਉਸਦੀ ਵੱਡੀ ਭਰਜਾਈ ਤੱਕ ਉਹ ਤਸਵੀਰਾਂ ਪਹੁੰਚਾ ਦਿੰਦਾ ਹੈ। ਦੋਸਤੋ, ਹੁਣ ਜਿਹੜੀ ਉਹ ਵੱਡੀ ਭਰਜਾਈ ਹੁੰਦੀ ਹੈ ਨਾ, ਉਹ ਸਿੱਧੇ ਤੌਰ ਤੇ ਤਾਂ ਉਹ ਤਸਵੀਰਾਂ ਦਿਖਾਉਂਦੀ ਨਹੀਂ, ਕਿਉਂਕਿ ਉਸ ਨੂੰ ਪਤਾ ਸੀ ਜੇਕਰ ਇਹ ਸਿੱਧੇ ਤਰੀਕੇ ਨਾਲ ਮੈਂ ਤਸਵੀਰਾਂ ਦਿਖਾਈਆਂ, ਇਸ ਨਾਲ ਮੇਰਾ ਕੋਈ ਵੀ ਕੰਮ ਨਹੀਂ ਬਣਨਾ। ਹੁਣ ਉਹ ਇੱਕ ਵੱਡਾ ਸ਼ੜਯੰਤਰ ਰਚਦੀ ਹੈ, ਜਿਸ ਵਿੱਚ ਕਿ ਤੇ ਸਹੀ ਟਾਈਮ ਨੂੰ ਉਡੀਕਣ ਲੱਗ ਜਾਂਦੀ ਹੈ ਕਿ ਜਦੋਂ ਵੀ ਸਹੀ ਟਾਈਮ ਆਵੇਗਾ ਨਾ, ਉਦੋਂ ਇਸ ਤਸਵੀਰਾਂ ਦਾ ਕੰਮ ਲਵਾਂਗੀ। ਦੋਸਤੋ, ਐਵੇਂ ਹੀ ਸਮਾਂ ਬੀਤਦਾ ਰਹਿੰਦਾ ਹੈ ਤਾਂ ਜੋ ਉਹਨਾਂ ਦਾ ਪਿਤਾ, ਜੋ ਕਿ ਪਿੰਡ ਦਾ ਸਰਪੰਚ ਸੀ, ਉਸ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ ਅਤੇ ਦੇਖਦੇ ਹੀ ਦੇਖਦੇ ਤਬੀਅਤ ਇੰਨੀ ਖਰਾਬ ਹੋ ਜਾਂਦੀ ਹੈ ਕਿ ਉਸ ਨੂੰ ਜਿਵੇਂ ਹੀ ਉਹ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ ਨਾ, ਤਾਂ ਉਹ ਰਸਤੇ ਵਿੱਚ ਹੀ ਆਪਣਾ ਦਮ ਤੋੜ ਦਿੰਦਾ ਹੈ ਅਤੇ ਸਾਰਿਆਂ ਨੂੰ ਅਲਵਿਦਾ ਕਹਿ ਕੇ ਰੱਬ ਨੂੰ ਪਿਆਰਾ ਹੋ ਜਾਂਦਾ ਹੈ। ਦੋਸਤੋ, ਬੜੇ ਹੀ ਦੁੱਖ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਰਾਜਵੀਰ ਉਸ ਦਿਨ ਬਹੁਤ ਜ਼ਿਆਦਾ ਦੁਖੀ ਹੁੰਦਾ ਹੈ। ਉਸ ਦਾ ਵੱਡਾ ਭਾਈ ਤੇ ਰਾਜਵੀਰ ਬਹੁਤ ਜ਼ਿਆਦਾ ਰੋ ਰਹੇ ਹੁੰਦੇ ਹੈ ਕਿ ਸਾਡੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਦੋਸਤੋ, ਹੁਣ ਨੇਹਾ ਦਾ ਕੋਚਿੰਗ ਸੈਂਟਰ ਜਾਣਾ ਬਹੁਤ ਵੀ ਔਖਾ ਹੋ ਚੁੱਕਿਆ ਸੀ, ਕਿਉਂਕਿ ਹੁਣੇ-ਹੁਣੇ ਉਸਦੇ ਪਰਿਵਾਰ ਨਾਲ ਇਹ ਕੰਮ ਹੋ ਕੇ ਹਟਿਆ ਸੀ। ਇਸ ਕਰਕੇ ਉਹ ਅੱਗੇ ਦੀ ਪੜ੍ਹਾਈ ਹੁਣ ਘਰ ਬਹਿ ਕੇ ਹੀ ਕਰਦੀ ਹੈ ਅਤੇ ਇੱਕ ਮਹੀਨਾ ਪੂਰਾ ਘਰੇ ਹੀ ਰਹਿ ਕੇ ਪੜ੍ਹਾਈ ਕਰਦੀ ਹੈ। ਦੋਸਤੋ, ਜਿਹੜੀ ਉਸਦੀ ਵੱਡੀ ਭਰਜਾਈ ਹੁਣ ਉਹਨਾਂ ਦੇ ਵਿੱਚ ਦਰਾਰ ਪਾਉਣਾ ਸ਼ੁਰੂ ਕਰ ਦਿੰਦੀ ਹੈ ਅਤੇ ਮਾੜੀ ਮਾੜੀ ਗੱਲਾਂ ਕਰਕੇ ਰਾਜਵੀਰ ਦਾ ਸ਼ੱਕ ਹੋਰ ਵਧਾ ਦਿੰਦੀ ਹੈ ਕਿ ਤੇਰੀ ਬਹੂ ਠੀਕ ਨਹੀਂ ਹੈ, ਇਸ ਦੇ ਬਾਹਰ ਵੀ ਚੱਕਰ ਚੱਲਦੇ ਹੈ। ਰਾਜਵੀਰ ਵੀ ਹੁਣ ਉਸ ਤੇ ਸ਼ੱਕ ਕਰਨ ਲੱਗ ਜਾਂਦਾ ਹੈ ਅਤੇ ਉਸ ਨੂੰ ਬਾਹਰ ਨਾ ਜਾਣ ਵਾਸਤੇ ਦਬਾਅ ਬਣਾਉਣ ਲੱਗ ਜਾਂਦਾ ਹੈ, ਜਿਸ ਕਰਕੇ ਉਹਨਾਂ ਵਿੱਚ ਲੜਾਈ ਰਹਿਣ ਲੱਗ ਜਾਂਦੀ ਹੈ। ਦੋਸਤੋ, ਹੁਣ ਉਸ ਦੀ ਵੱਡੀ ਭਰਜਾਈ ਕੋਲੇ ਸਹੀ ਮੌਕਾ ਸੀ ਉਹ ਤਸਵੀਰਾਂ ਦਿਖਾਉਣ ਦਾ। ਉਹ ਰਾਜਵੀਰ ਨੂੰ ਉਹ ਤਸਵੀਰਾਂ ਦਿਖਾਉਂਦੀ ਹੈ ਅਤੇ ਕਹਿੰਦੀ ਹੈ ਕਿ ਦੇਖ, ਇਹ ਮੁੰਡਾ ਹੈ ਜਿਸ ਨਾਲ ਕਿ ਤੇਰੀ ਬਹੂ ਦੇ ਨਾਜਾਇਜ਼ ਸੰਬੰਧ ਹੈ, ਜਿਸ ਨੂੰ ਦੇਖ ਕੇ ਰਾਜਵੀਰ ਅੱਗ ਬਗੂਲਾ ਹੋ ਜਾਂਦਾ ਹੈ ਅਤੇ ਨੇਹਾ ਦੇ ਘਰ ਆਉਣ ਦਾ ਇੰਤਜ਼ਾਰ ਕਰਨ ਲੱਗ ਜਾਂਦਾ ਹੈ। ਜਿਵੇਂ ਹੀ ਨੇਹਾ ਘਰ ਆਉਂਦੀ ਹੈ ਤਾਂ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਬਹਿਸ ਹੁੰਦੀ ਹੈ। ਬਹਿਸ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਰਾਜਵੀਰ ਕਹਿ ਦਿੰਦਾ ਹੈ ਕਿ ਤੂੰ ਇੱਥੋਂ ਚਲੀ ਜਾ, ਮੈਂ ਤੇਰਾ ਮੂੰਹ ਵੀ ਨਹੀਂ ਦੇਖਣਾ ਚਾਹੁੰਦਾ। ਜਿਸ ਤੋਂ ਬਾਅਦ ਕੁੜੀ ਦੇ ਮਾਤਾ ਪਿਤਾ ਆਉਂਦੇ ਨੇ ਤੇ ਕੁੜੀ ਨੂੰ ਆਪਣੇ ਨਾਲ ਲੈ ਜਾਂਦੇ ਨੇ। ਦੋਸਤੋ, ਐਵੇਂ ਹੀ ਸਮਾਂ ਬੀਤਦਾ ਰਹਿੰਦਾ ਹੈ ਤੇ ਇਸ ਗੱਲ ਨੂੰ ਹੁਣ 6 ਮਹੀਨੇ ਹੋ ਚੁੱਕੇ ਸੀ। 6 ਮਹੀਨੇ ਹੋ ਗਏ ਰਾਜਵੀਰ ਅਤੇ ਨੇਹਾ ਨੂੰ ਇੱਕ ਦੂਜੇ ਤੋਂ ਵੱਖ ਹੋਏ। ਹੁਣ ਜੋ ਵੱਡੀ ਭਰਜਾਈ ਸੀ ਨਾ, ਉਸ ਦੇ ਦਿਮਾਗ ਦੇ ਵਿੱਚ ਇੱਕ ਹੋਰ ਆਈਡੀਆ ਆਉਂਦਾ ਹੈ। ਉਹ ਇਸ ਆਈਡੀਏ ਦੇ ਵਿੱਚ ਆਪਣੇ ਜੋ ਪਤੀ ਹੁੰਦਾ ਨਾ ਉਸਦਾ, ਰਾਜਵੀਰ ਦਾ ਵੱਡਾ ਭਾਈ, ਉਸ ਨੂੰ ਵੀ ਮਿਲਾ ਲੈਂਦੀ ਹੈ ਅਤੇ ਉਹ ਰਾਜਵੀਰ ਦੇ ਵੱਡੇ ਭਰਾ ਨੂੰ ਕਹਿੰਦੀ ਹੈ, ਜੇਕਰ ਆਪਾਂ ਰਾਜਵੀਰ ਦਾ ਤਲਾਕ ਕਰਾ ਦਈਏ ਨਾ, ਤਾਂ ਰਾਜਵੀਰ ਇਕੱਲਾ ਹੀ ਰਹਿ ਜਾਵੇਗਾ ਅਤੇ ਰਾਜਵੀਰ ਦੀ ਜੋ 16 ਕਿੱਲੇ ਦੀ ਜ਼ਮੀਨ ਹੈ, ਸ਼ਹਿਰ ਦੇ ਵਿੱਚ 2 ਪਲਾਟ ਹੈ, ਉਹ ਵੀ ਆਪਣੇ ਨਾਮ ਹੋ ਜਾਣਗੇ। ਆਪਾਂ ਰਾਜਵੀਰ ਨੂੰ ਸਾਈਡ ਤੇ ਕਰ ਦਾਂਗੇ, ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਮਰਵਾ ਦੇਵਾਂਗੇ, ਸਾਰੀ ਜ਼ਮੀਨ ਦੇ ਮਾਲਕ ਆਪਾਂ ਬਣ ਜਾਵਾਂਗੇ ਅਤੇ ਲੱਖਪਤੀ ਤੋਂ ਕਰੋੜਪਤੀ ਬਣਨ ਵਿੱਚ ਥੋੜ੍ਹਾ ਜਿਹਾ ਹੀ ਟਾਈਮ ਲੱਗੇਗਾ। ਜਿਵੇਂ ਹੀ ਉਸਦੀ ਵੱਡੀ ਭਰਜਾਈ ਦੀਆਂ ਇਹ ਗੱਲਾਂ ਉਸਦਾ ਵੱਡਾ ਭਾਈ ਸੁਣਦਾ ਹੈ ਤਾਂ ਉਹ ਵੀ ਉਸਦੀਆਂ ਗੱਲਾਂ ਵਿੱਚ ਆ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਠੀਕ ਹੈ, ਇਸੇ ਤਰ੍ਹਾਂ ਹੀ ਹੋਵੇਗਾ। ਹੁਣ ਰਾਜਵੀਰ ਦਾ ਤਲਾਕ ਤਾਂ ਹੋਇਆ ਹੀ ਸਮਝ। ਉਸਦਾ ਵੱਡਾ ਭਰਾ ਵੀ ਰਾਜਵੀਰ ਨੂੰ ਇਹ ਗੱਲਾਂ ਕਹਿਣ ਲੱਗ ਜਾਂਦਾ ਹੈ ਕਿ ਜਿਹੜੀ ਤੇਰੀ ਪਤਨੀ ਹੈ ਨਾ, ਉਹ ਠੀਕ ਨਹੀਂ, ਨੇਹਾ ਬਿਲਕੁਲ ਵੀ ਠੀਕ ਹੈ ਨਹੀਂ, ਕਿਉਂਕਿ ਉਹ ਆਪਣੀਆਂ ਸਰਦਾਰੀਆਂ ਰੋਲ ਦੇਗੀ। ਆਪਾਂ ਸਰਪੰਚਾਂ ਦੇ ਮੁੰਡੇ ਹਾਂ, ਆਪਣੀ ਸਾਰੇ ਪਿੰਡ ਵਿੱਚ ਇੱਜ਼ਤ ਹੈ। ਜੇਕਰ ਨੇਹਾ ਵਰਗੀ ਕੁੜੀ ਆਪਣੇ ਘਰ ਵਿੱਚ ਵਾਪਸ ਆਉਂਦੀ ਹੈ ਨਾ, ਤਾਂ ਆਪਣੀ ਕੀ ਇੱਜ਼ਤ ਰਹਿ ਜੇਗੀ। ਰਾਜਵੀਰ ਨੇ ਅੱਜ ਤੱਕ ਕਦੇ ਵੀ ਆਪਣੇ ਵੱਡੇ ਭਰਾ ਦੀ ਗੱਲ ਨਹੀਂ ਮੋੜੀ ਸੀ। ਰਾਜਵੀਰ ਵੀ ਸੋਚਣ ਲੱਗ ਜਾਂਦਾ ਹੈ ਕਿ ਜੇਕਰ ਭਰਾ ਕਹਿ ਰਿਹਾ ਹੈ ਤਾਂ ਕੁਝ ਗਲਤ ਨਹੀਂ ਹੋਣਾ। ਇਹ ਕਹਿ ਕੇ ਰਾਜਵੀਰ ਆਪਣੀ ਕਹੀ ਚੱਕਦਾ ਹੈ ਅਤੇ ਖੇਤ ਵਿੱਚ ਚਲਿਆ ਜਾਂਦਾ ਹੈ। ਦੋਸਤੋ, 6 ਮਹੀਨਿਆਂ ਦੇ ਬਾਅਦ ਜਦ ਰਾਜਵੀਰ ਆਪਣੀ ਪਤਨੀ ਨੂੰ ਨਹੀਂ ਲੈ ਕੇ ਆਂਦਾ ਤਾਂ ਉਸਦਾ ਜੋ ਕੁੜੀ ਦਾ ਪਿਤਾ ਸੀ ਨਾ, ਉਹ ਰਾਜਵੀਰ ਦੇ ਘਰ ਆ ਜਾਂਦਾ ਹੈ ਅਤੇ ਰਾਜਵੀਰ ਤਾਂ ਘਰੇ ਨਹੀਂ ਹੁੰਦਾ ਅਤੇ ਉਸਦਾ ਵੱਡਾ ਭਰਾ ਤੇ ਭਾਬੀ ਹੁੰਦੇ ਹੈ। ਉਹ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਹੈ ਕਿ ਘਰ ਵਿੱਚ ਲੜਾਈਆਂ ਝਗੜੇ ਕਿਸ ਦੇ ਨਹੀਂ ਹੁੰਦੇ, ਹੁਣ ਆਪਾਂ ਨੂੰ ਇਹ ਗੱਲ ਸੁਲਝਾ ਲੈਣੀ ਚਾਹੀਦੀ ਹੈ, ਨੇਹਾ ਨੂੰ ਤੁਹਾਨੂੰ ਵਾਪਸ ਘਰ ਵਿੱਚ ਲੈ ਕੇ ਆਉਣਾ ਚਾਹੀਦਾ ਹੈ। ਦੋਸਤੋ, ਉਸਦੀ ਵੱਡੀ ਭਾਬੀ ਜਿਵੇਂ ਹੀ ਇਹ ਗੱਲ ਸੁਣਦੀ ਹੈ ਨਾ, ਤਾਂ ਉਹ ਅੱਗ ਬਬੂਲਾ ਹੋ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਐਸੀ ਕੁੜੀ ਸਾਨੇ ਨਹੀਂ ਰੱਖਣੀ, ਸਾਡੇ ਵੱਲੋਂ ਤਾਂ ਉਹ ਮਰ ਗਈ, ਅਸੀਂ ਉਸ ਤੋਂ ਤਲਾਕ ਲੈ ਲਵਾਂਗੇ, ਅਸੀਂ ਉਸ ਨੂੰ ਨਹੀਂ ਵਸਾਉਣਾ। ਦੋਸਤੋ, ਇਹ ਗੱਲਾਂ ਸੁਣ ਕੇ ਉਸਦਾ ਪਿਤਾ ਵੀ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੇਰੀ ਕੁੜੀ ਇੰਨੀ ਮਾੜੀ ਤਾਂ ਨਹੀਂ, ਜੇਕਰ ਤੁਸੀਂ ਐਵੇਂ ਸੋਚਦੇ ਹੋ ਤਾਂ ਐਵੇਂ ਦੇ ਘਰੇ ਮੈਂ ਵੀ ਆਪਣੀ ਕੁੜੀ ਨਹੀਂ ਵਸਾਉਣਾ ਚਾਹੁੰਦਾ। ਇਹ ਗੱਲਾਂ ਕਹਿ ਕੇ ਉਸਦਾ ਪਿਤਾ ਵੀ ਉੱਥੋਂ ਚਲਿਆ ਜਾਂਦਾ ਹੈ। ਦੋਸਤੋ, ਰਾਜਵੀਰ ਜਿਵੇਂ ਹੀ ਸ਼ਾਮ ਨੂੰ ਘਰ ਆਉਂਦਾ ਹੈ ਤਾਂ ਉਸਦਾ ਵੱਡਾ ਭਾਈ ਕਹਿੰਦਾ ਹੈ, ਤੇਰਾ ਅੱਜ ਸਹੁਰਾ ਆਇਆ ਸੀ, ਉਸਨੇ ਅਸੀਂ ਤਾਂ ਉਸਦੀਆਂ ਬਹੁਤ ਮਿੰਨਤਾਂ ਤਰਲੇ ਕਰੇ ਕਿ ਛੋਟੀਆਂ-ਮੋਟੀਆਂ ਲੜਾਈਆਂ ਹੋ ਜਾਂਦੀਆਂ, ਆਪਾਂ ਨੂੰ ਹੁਣ ਨੇਹਾ ਨੂੰ ਵਾਪਸ ਲੈ ਆਉਣਾ ਚਾਹੀਦਾ ਹੈ। ਉਹ ਸਾਡੀ ਇੱਕ ਵੀ ਗੱਲ ਨਹੀਂ ਮੰਨਿਆ ਅਤੇ ਕਹਿਣ ਲੱਗਿਆ ਕਿ ਮੈਂ ਐਸੇ ਘਰੇ ਆਪਣੀ ਕੁੜੀ ਨਹੀਂ ਵਸਾ ਸਕਦਾ, ਮੈਨੂੰ ਤਲਾਕ ਚਾਹੀਦਾ ਹੈ। ਰਾਜਵੀਰ ਨੇ ਜਿਵੇਂ ਹੀ ਇਹ ਗੱਲ ਸੁਣੀ, ਉਹ ਵੀ ਅੱਗ ਬਬੂਲਾ ਹੋ ਗਿਆ ਅਤੇ ਗੁੱਸੇ ਵਿੱਚ ਆ ਕੇ ਕਹਿੰਦਾ, ਜੇਕਰ ਉਹਨਾਂ ਨੇ ਇਹ ਗੱਲ ਕਹਿ ਹੀ ਦਿੱਤੀ ਹੈ ਤਾਂ ਫਿਰ ਐਵੇਂ ਹੀ ਹੋਵੇਗਾ, ਮੈਂ ਵੀ ਨੇਹਾ ਨੂੰ ਤਲਾਕ ਦੇ ਦੇਵਾਂਗਾ। ਦੋਸਤੋ, ਐਵੇਂ ਹੀ ਹੁੰਦਾ ਹੈ। ਕੁਝ ਦਿਨ ਬਾਅਦ ਹੀ ਰਾਜਵੀਰ ਨੇਹਾ ਨੂੰ ਤਲਾਕ ਦੇ ਦਿੰਦਾ ਹੈ ਅਤੇ ਨੇਹਾ ਵੀ ਉਸ ਤਲਾਕ ਦੇ ਕਾਗਜ਼ਾਂ ਉੱਤੇ ਸਾਈਨ ਕਰ ਦਿੰਦੀ ਹੈ। ਥੋੜ੍ਹੇ ਹੀ ਦਿਨਾਂ ਬਾਅਦ ਉਹਨਾਂ ਦੋਨਾਂ ਦਾ ਤਲਾਕ ਹੋ ਜਾਂਦਾ ਹੈ। ਦੋਸਤੋ, ਜਿਵੇਂ ਹੀ ਰਾਜਵੀਰ ਦਾ ਤਲਾਕ ਹੋ ਜਾਂਦਾ ਹੈ, ਉਸਦੇ ਭਾਬੀ ਅਤੇ ਉਸਦੇ ਭਰਾ ਉਸ ਤੋਂ ਪਾਸਾ ਵੱਟ ਲੈਂਦੇ ਨੇ। ਉਹ ਹੁਣ ਉਸ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰਦੇ ਅਤੇ ਰਾਜਵੀਰ ਨੂੰ ਕਹਿੰਦੇ ਹੈ ਕਿ ਖੇਤੀਬਾੜੀ ਵਿੱਚ ਹੁਣ ਕੀ ਰੱਖਿਆ ਹੈ, ਆਪਾਂ ਸਾਰੀ ਜ਼ਮੀਨ ਠੇਕੇ ਦੇ ਦੇਵਾਂਗੇ, ਕੁਛ ਵੈਸੇ ਵੀ ਇਸ ਵਿੱਚੋਂ ਬਚ ਤਾਂ ਰਿਹਾ ਨਹੀਂ। ਉਹ ਸਾਰੀ ਜ਼ਮੀਨ ਠੇਕੇ ਦੇ ਦਿੰਦੇ ਹੈ ਅਤੇ ਰਾਜਵੀਰ ਨੂੰ ਇੱਕ ਭਾੜੇ ਵਾਲੀ ਗੱਡੀ ਨਵੀਂ ਲੈ ਕੇ ਦੇ ਦਿੰਦੇ ਹੈ ਅਤੇ ਕਹਿੰਦੇ ਹੈ ਕਿ ਤੂੰ ਹੁਣ ਗੱਡੀ ਚਲਾਇਆ ਕਰ, ਇਸ ਵਿੱਚ ਬਹੁਤ ਕਮਾਈ ਹੈ, ਆਪਾਂ ਇੱਥੋਂ ਦੋ ਪੈਸੇ ਵੱਟ ਲਵਾਂਗੇ ਅਤੇ ਰਾਜਵੀਰ ਨੂੰ ਗੱਡੀ ਚਲਾਉਣ ਲਾ ਦਿੰਦੇ ਨੇ। ਰਾਜਵੀਰ ਹੁਣ ਟੂਰਿਸਟ ਗੱਡੀ ਚਲਾਉਣ ਲੱਗਿਆ ਸੀ। ਉਹ ਹੁਣ ਲੋਕਾਂ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਘੁਮਾਉਣ ਲੱਗਿਆ ਸੀ ਅਤੇ ਉਹ ਟੈਕਸੀ ਸਟੈਂਡ ਉੱਤੇ ਗੱਡੀ ਲਾਉਣ ਲੱਗ ਪਿਆ, ਜਿੱਥੇ ਕਿ ਉਹ ਲੋਕਾਂ ਨੂੰ ਪੰਜਾਬ ਤੋਂ ਦਿੱਲੀ ਵੱਲ ਦੇ ਗੇੜੇ ਲਾਉਣ ਲੱਗ ਪਿਆ। ਦੋਸਤੋ, ਐਵੇਂ ਹੀ 4 ਸਾਲ ਹੋ ਜਾਂਦੇ ਹੈ। ਰਾਜਵੀਰ ਇਸੇ ਕੰਮ ਵਿੱਚ ਲੱਗਿਆ ਹੁੰਦਾ ਹੈ। ਹੁਣ 4 ਸਾਲਾਂ ਬਾਅਦ ਜਦ ਉਸ ਦੀ ਭਾਬੀ ਕਹਿੰਦੀ ਹੈ ਕਿ ਹੁਣ ਟਾਈਮ ਆ ਗਿਆ ਹੈ ਰਾਜਵੀਰ ਨੂੰ ਸਾਈਡ ਵਿੱਚ ਕਰਨ ਦਾ, ਤਾਂ ਦੋਸਤੋ, ਉਦੋਂ ਉਸ ਦਾ ਵੱਡਾ ਭਰਾ ਇੱਕ ਅਹਿਮ ਕਦਮ ਚੱਕਦਾ ਹੈ। ਉਹ ਇੱਕ ਟਰੱਕ ਡਰਾਈਵਰ ਨੂੰ ਗੱਡੀ ਦੀਆਂ ਫੋਟੋਆਂ ਅਤੇ ਗੱਡੀ ਦੀ ਲੋਕੇਸ਼ਨ ਦੱਸ ਕੇ ਕੁਝ ਪੈਸੇ ਦੇ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਅੱਜ ਤੂੰ ਇਸ ਗੱਡੀ ਨੂੰ ਸਾਈਡ ਮਾਰ ਦੀਂ, ਜਿਸ ਨਾਲ ਕਿ ਐਵੇਂ ਲੱਗਣਾ ਚਾਹੀਦਾ ਹੈ ਕਿ ਇਹ ਇੱਕ ਐਕਸੀਡੈਂਟ ਸੀ, ਪਰ ਤੂੰ ਇਸ ਦਾ ਖਾਤਮਾ ਕਰ ਦੀਂ। ਦੋਸਤੋ, ਐਵੇਂ ਹੀ ਹੁੰਦਾ ਹੈ। ਰਾਜਵੀਰ ਜਿਵੇਂ ਹੀ ਆਪਣਾ ਗੇੜਾ ਲਾ ਕੇ ਘਰ ਵਾਪਸ ਆ ਰਿਹਾ ਹੁੰਦਾ ਹੈ ਤਾਂ ਇੱਕ ਤੇਜ਼ ਰਫ਼ਤਾਰ ਨਾਲ ਅੱਗੋਂ ਟਰੱਕ ਆ ਰਿਹਾ ਹੁੰਦਾ ਹੈ, ਜੋ ਕਿ ਉਸ ਨੂੰ ਸਾਈਡ ਮਾਰ ਦਿੰਦਾ ਹੈ। ਸਾਈਡ ਵੱਜਦੇ ਹੀ ਗੱਡੀ ਦੋ ਪਲਟੇ ਖਾ ਜਾਂਦੀ ਹੈ। ਰਾਜਵੀਰ ਰੋਡ ਦੇ ਕਿਨਾਰੇ ਸਾਈਡ ਵਿੱਚ ਗਿਰ ਜਾਂਦਾ ਹੈ। ਰਾਜਵੀਰ ਉੱਥੇ ਹੀ ਤੜਫਣ ਲੱਗ ਜਾਂਦਾ ਹੈ। ਰਾਤ ਦਾ ਟਾਈਮ ਸੀ, ਜ਼ਿਆਦਾ ਆਵਾਜਾਈ ਨਹੀਂ ਸੀ। ਇੱਕ ਮਜ਼ਦੂਰ ਗੁਰਸਿੱਖ ਬਾਬਾ ਰਿਕਸ਼ੇ ਵਾਲਾ ਉਹ ਉੱਥੋਂ ਟੱਪ ਰਿਹਾ ਹੁੰਦਾ ਹੈ। ਉਸ ਦੀ ਨਿਗਾਹ ਰਾਜਵੀਰ ਉੱਤੇ ਪੈ ਜਾਂਦੀ ਹੈ ਤੇ ਉਹ ਆਪਣਾ ਰਿਕਸ਼ਾ ਉੱਥੇ ਰੋਕ ਲੈਂਦਾ ਹੈ। ਦੋਸਤੋ, ਰਿਕਸ਼ੇ ਵਾਲਾ ਉੱਥੋਂ ਉਤਰਦਾ ਹੈ ਅਤੇ ਰਾਜਵੀਰ ਕੋਲ ਜਾ ਕੇ ਦੇਖਦਾ ਹੈ ਕਿ ਮੁੰਡਾ ਤਾਂ ਤੜਫਣ ਲੱਗ ਰਿਹਾ ਹੈ, ਇਸ ਦੀ ਹਾਲਤ ਤਾਂ ਬਹੁਤ ਖਰਾਬ ਹੈ। ਉਸ ਦੀ ਜੇਬਾਂ ਵਿੱਚ ਹੱਥ ਮਾਰਦਾ ਹੈ, ਰਾਜਵੀਰ ਦੇ ਜੇਬ ਵਿੱਚੋਂ ਪਰਸ ਕੱਢਦਾ ਹੈ ਅਤੇ ਉਸ ਦਾ ਇੱਕ ਫੋਨ ਹੁੰਦਾ ਹੈ। ਦੋਸਤੋ, ਉਹ ਜਿਵੇਂ ਹੀ ਉਸ ਦੇ ਪਰਸ ਵਿੱਚੋਂ ਖੋਲ੍ਹ ਕੇ ਦੇਖਦਾ ਹੈ ਤਾਂ ਉਸ ਦੇ ਆਧਾਰ ਕਾਰਡ ਹੁੰਦਾ ਹੈ, ਜਿਸ ਉੱਤੇ ਉਸ ਦਾ ਨਾਮ ਹੁੰਦਾ ਹੈ ਰਾਜਵੀਰ। ਉਹ ਦੋਨੇ ਹੀ ਚੀਜ਼ਾਂ ਨੂੰ ਉਹ ਗੁਰਸਿੱਖ ਬਾਬਾ ਆਪਣੀ ਜੇਬ ਵਿੱਚ ਪਾ ਲੈਂਦਾ ਹੈ ਅਤੇ ਰਾਜਵੀਰ ਨੂੰ ਚੱਕ ਕੇ ਆਪਣੇ ਰਿਕਸ਼ੇ ਉੱਤੇ ਸਵਾ ਲੈਂਦਾ ਹੈ ਤੇ ਜਲਦੀ ਨਾਲ ਇੱਕ ਨਜ਼ਦੀਕੀ ਹਸਪੀਟਲ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਕਿ ਰਾਜਵੀਰ ਨੂੰ ਸਟ੍ਰੈਚਰ ਉੱਤੇ ਲੈ ਕੇ ਜਲਦੀ ਨਾਲ ਭਰਤੀ ਕਰਵਾਉਣ ਵਾਸਤੇ ਜਾਂਦਾ ਹੈ। ਦੋਸਤੋ, ਉਹ ਰਾਜਵੀਰ ਨੂੰ ਭਰਤੀ ਕਰਵਾ ਦਿੰਦਾ ਹੈ, ਜਿਸ ਤੋਂ ਬਾਅਦ ਰਾਜਵੀਰ ਦੇ ਘਰ ਸੂਚਨਾ ਦੇਣ ਵਾਸਤੇ ਉਸਦੇ ਫੋਨ ਵਿੱਚੋਂ ਬੜੇ ਹੀ ਮੁਸ਼ਕਿਲ ਦੇ ਨਾਲ ਨੰਬਰ ਕੱਢਦਾ ਹੈ, ਕਿਉਂਕਿ ਫੋਨ ਐਕਸੀਡੈਂਟ ਕਰਕੇ ਥੋੜ੍ਹਾ ਟੁੱਟ ਜਾਂਦਾ ਹੈ, ਤਾਂ ਕਰਕੇ ਉਹ ਇੰਨਾ ਠੀਕ ਤਰ੍ਹਾਂ ਨਹੀਂ ਚੱਲਦਾ। ਪਰ ਫਿਰ ਵੀ ਉਹ ਗੁਰਸਿੱਖ ਬਾਬਾ ਉਸ ਫੋਨ ਵਿੱਚੋਂ ਨੰਬਰ ਕੱਢ ਲੈਂਦਾ ਹੈ ਅਤੇ ਉਸ ਤੋਂ ਬਾਅਦ ਉਹ ਰਾਜਵੀਰ ਦੇ ਘਰ ਜਿਵੇਂ ਹੀ ਫੋਨ ਲਾਉਂਦਾ ਹੈ ਤਾਂ ਫਿਰ ਉਹ ਕਹਿੰਦਾ ਹੈ ਕਿ ਤੁਹਾਡਾ ਮੁੰਡਾ ਰਾਜਵੀਰ, ਜੋ ਕਿ ਅੱਜ ਉਸ ਦਾ ਐਕਸੀਡੈਂਟ ਹੋ ਗਿਆ ਹੈ, ਉਹ ਇਸ ਹਸਪੀਟਲ ਵਿੱਚ ਭਰਤੀ ਹੈ, ਤੁਸੀਂ ਜਲਦੀ ਆ ਜਾਓ। ਇਹ ਗੱਲ ਸੁਣ ਕੇ ਦੂਜੀ ਤਰਫ ਤੋਂ ਆਵਾਜ਼ ਆਉਂਦੀ ਹੈ ਕਿ ਕੌਣ ਰਾਜਵੀਰ, ਅਸੀਂ ਕਿਸੇ ਰਾਜਵੀਰ ਨੂੰ ਨਹੀਂ ਜਾਣਦੇ ਤੇ ਤੁਹਾਨੇ ਕਿੱਥੇ ਫੋਨ ਲਾਇਆ ਹੈ? ਤਾਂ ਉਹ ਕਹਿੰਦਾ ਹੈ ਕਿ ਰਾਜਵੀਰ, ਉਸਦੀ ਟੈਕਸੀ ਦਾ ਨੰਬਰ ਇਹ ਹੈ। ਤਾਂ ਫਿਰ ਉਹ ਕਹਿੰਦੇ ਹੈ ਅਸੀਂ ਇਸ ਤਰ੍ਹਾਂ ਦੀ ਕੋਈ ਟੈਕਸੀ ਨਹੀਂ ਜਾਣਦੇ, ਅਸੀਂ ਕਿਸੇ ਰਾਜਵੀਰ ਨੂੰ ਨਹੀਂ ਜਾਣਦੇ। ਇਹ ਕਹਿ ਕੇ ਉਹ ਫੋਨ ਕੱਟ ਦਿੰਦੇ ਹੈ। ਦੋਸਤੋ, ਉਸ ਤੋਂ ਬਾਅਦ ਉਹ ਗੁਰਸਿੱਖ ਬਾਬਾ ਨਿਰਾਸ਼ ਹੋ ਜਾਂਦਾ ਹੈ ਅਤੇ ਹਸਪੀਟਲ ਦੀ ਨਰਸ ਕਹਿੰਦੀ ਹੈ ਕਿ ਤੁਸੀਂ ਜਲਦੀ ਕਰੋ, ਜੇਕਰ ਇਸ ਮੁੰਡੇ ਦਾ ਇਲਾਜ ਕਰਵਾਉਣਾ ਹੈ ਤਾਂ ਫਿਰ ਆਪਰੇਸ਼ਨ ਦੇ ਪੈਸੇ ਕਾਊਂਟਰ ਉੱਤੇ ਭਰ ਦਿਓ ਤਾਂ ਇਲਾਜ ਸ਼ੁਰੂ ਹੋ ਜਾਵੇਗਾ। ਪਰ ਉਹ ਗੁਰਸਿੱਖ ਬਾਬਾ ਕਹਿੰਦਾ ਹੈ ਮੇਰੇ ਕੋਲੇ ਕੋਈ ਪੈਸੇ ਨਹੀਂ, ਮੈਂ ਤਾਂ ਇੱਕ ਆਮ ਰਿਕਸ਼ੇ ਵਾਲਾ ਹਾਂ, ਮੈਨੇ ਇਸ ਦੇ ਘਰ ਫੋਨ ਕਰਿਆ, ਅੱਗੋਂ ਮੈਨੂੰ ਇਸ ਤਰ੍ਹਾਂ ਦਾ ਜਵਾਬ ਮਿਲਿਆ ਹੈ। ਤਾਂ ਫਿਰ ਉਹ ਨਰਸ ਕਹਿੰਦੀ ਹੈ ਕਿ ਬਿਨਾਂ ਪੈਸਿਆਂ ਤੋਂ ਇਸ ਮੁੰਡੇ ਦਾ ਇਲਾਜ ਨਹੀਂ ਹੋ ਸਕਦਾ। ਉਸੇ ਟਾਈਮ ਹੀ ਦੋਸਤੋ, ਉਸ ਹਸਪੀਟਲ ਦੀ ਨਰਸ ਉੱਥੇ ਆ ਜਾਂਦੀ ਹੈ ਅਤੇ ਸਾਰੀ ਗੱਲ ਸੁਣਨ ਤੋਂ ਬਾਅਦ ਉਹ ਕਹਿੰਦੀ ਹੈ ਕਿ ਕੌਣ ਮੁੰਡਾ ਹੈ, ਮੈਨੂੰ ਦਿਖਾਓ। ਜਿਵੇਂ ਹੀ ਦੋਸਤੋ ਉਹ ਸਟ੍ਰੈਚਰ ਉੱਤੇ ਪਏ ਮੁੰਡੇ ਵੱਲ ਨਿਗਾਹ ਮਾਰਦੀ ਹੈ ਨਾ, ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਹ ਮੁੰਡਾ ਕੋਈ ਹੋਰ ਨਹੀਂ, ਉਹ ਰਾਜਵੀਰ ਹੀ ਹੁੰਦਾ ਹੈ, ਜਿਸ ਨੇ ਕਿ 8 ਸਾਲ ਪਹਿਲਾਂ ਉਸ ਨੂੰ ਤਲਾਕ ਦੇ ਦਿੱਤਾ ਸੀ। ਜਿਸ ਤੋਂ ਬਾਅਦ ਦੋਸਤੋ ਜਲਦੀ ਨਾਲ ਡਾਕਟਰ ਉਸ ਦਾ ਆਪਰੇਸ਼ਨ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ 2 ਘੰਟਿਆਂ ਦੇ ਲੰਬੇ ਚੱਲੇ ਆਪਰੇਸ਼ਨ ਤੋਂ ਬਾਅਦ ਰਾਜਵੀਰ ਨੂੰ ਬਚਾ ਲਿਆ ਜਾਂਦਾ ਹੈ ਅਤੇ 2-3 ਦਿਨ ਬਾਅਦ ਜਦ ਰਾਜਵੀਰ ਨੂੰ ਹੋਸ਼ ਆਉਂਦਾ ਹੈ ਤਾਂ ਫਿਰ ਉਹ ਪੁੱਛਣ ਲੱਗ ਜਾਂਦਾ ਹੈ ਕਿ ਮੈਂ ਕਿੱਥੇ ਹਾਂ ਤੇ ਮੈਂ ਇੱਥੇ ਕਿਵੇਂ ਆਇਆ। ਤਾਂ ਨਰਸ ਉਸ ਨੂੰ ਸਾਰੀ ਗੱਲ ਦੱਸਦੀ ਹੈ ਕਿ ਤੇਰਾ ਐਕਸੀਡੈਂਟ ਹੋ ਗਿਆ ਸੀ, ਤੂੰ ਇਸ ਕਰਕੇ ਹਸਪੀਟਲ ਪਹੁੰਚ ਗਿਆ। ਤੇ ਫਿਰ ਉਹ ਪੁੱਛਦਾ ਹੈ ਕਿ ਮੇਰੇ ਘਰ ਵਾਲੇ ਕਿੱਥੇ ਹੈ? ਤਾਂ ਉਸ ਨੂੰ ਸਾਰੀ ਗੱਲ ਦੱਸ ਦਿੰਦੀ ਹੈ ਕਿ ਤੇਰੇ ਘਰ ਵਾਲਿਆਂ ਨੇ ਤਾਂ ਤੇਰਾ ਫੋਨ ਵੀ ਨਹੀਂ ਚੱਕਿਆ, ਉਹ ਤੈਨੂੰ ਮਰਨ ਵਾਸਤੇ ਇੱਥੇ ਹੀ ਛੱਡ ਗਏ। ਇਹ ਤਾਂ ਭਲਾ ਹੋਵੇ ਉਸ ਹਸਪੀਟਲ ਦੀ ਮਾਲਕਣ ਦਾ ਜਿਸ ਨੇ ਕਿ ਤੇਰੀ ਜਾਨ ਬਚਾਈ। ਰਾਜਵੀਰ ਜਿਵੇਂ ਹੀ ਇਹ ਗੱਲ ਸੁਣਦਾ ਹੈ ਤਾਂ ਫਿਰ ਉਹ ਜਿਵੇਂ ਹੀ ਹਸਪੀਟਲ ਦੇ ਕੇਬਿਨ ਵਿੱਚ ਪਹੁੰਚਦਾ ਹੈ ਨਾ, ਤਾਂ ਉਹ ਦੇਖਦਾ ਹੈ ਕਿ ਇਹ ਤਾਂ ਨੇਹਾ ਹੈ, ਮੇਰੀ ਪਤਨੀ, ਜਿਸ ਨੂੰ ਕਿ ਮੈंने 8 ਸਾਲ ਪਹਿਲਾਂ ਤਲਾਕ ਦੇ ਦਿੱਤਾ ਸੀ, ਇਹ ਡਾਕਟਰ ਕਿਵੇਂ ਬਣ ਗਈ? ਤਾਂ ਉਹ ਫਿਰ ਜਿਵੇਂ ਹੀ ਨੇਹਾ ਦੇ ਕੋਲ ਜਾਂਦਾ ਹੈ ਨਾ, ਤਾਂ ਨੇਹਾ ਉਸ ਨੂੰ ਸਾਰੀ ਗੱਲਬਾਤ ਦੱਸਦੀ ਹੈ ਕਿ ਤਲਾਕ ਤੋਂ ਬਾਅਦ ਮੈंने ਪੜ੍ਹਾਈ ਲਿਖਾਈ ਸ਼ੁਰੂ ਕਰ ਦਿੱਤੀ ਤੇ 5 ਸਾਲ ਦੀ ਕੜੀ ਮਿਹਨਤ ਤੋਂ ਬਾਅਦ ਮੈਂ ਡਾਕਟਰ ਲੱਗ ਪਈ ਅਤੇ ਆਪਣਾ ਦੇਖਦੇ ਹੀ ਦੇਖਦੇ ਮੈंने ਆਪਣਾ ਹਸਪੀਟਲ ਖੋਲ੍ਹ ਲਿਆ। ਦੋਸਤੋ, ਪਰ ਰਾਜਵੀਰ ਹਜੇ ਵੀ ਹੈਰਾਨ ਸੀ, ਉਸਦੇ ਭਾਬੀ ਅਤੇ ਭਰਾ ਉਸ ਨੂੰ ਮਿਲਣ ਕਿਉਂ ਨਹੀਂ ਆਏ? ਤਾਂ ਫਿਰ ਨੇਹਾ ਦੱਸਦੀ ਹੈ ਕਿ ਹਸਪੀਟਲ ਦੀ ਟੀਮ ਵੱਲੋਂ ਉਹਨਾਂ ਨੂੰ ਫੋਨ ਕਰਿਆ ਗਿਆ ਸੀ, ਪਰ ਉਹਨਾਂ ਨੇ ਤੈਨੂੰ ਜਾਣਨ ਤੋਂ ਹੀ ਇਨਕਾਰ ਕਰ ਦਿੱਤਾ। ਤਾਂ ਫਿਰ ਰਾਜਵੀਰ ਸਾਰੀ ਗੱਲਬਾਤ ਸਮਝ ਗਿਆ ਸੀ ਕਿ ਇਸ ਐਕਸੀਡੈਂਟ ਦੇ ਪਿੱਛੇ ਵੀ ਹੋ ਨਾ ਹੋ ਭਾਬੀ ਅਤੇ ਭਰਾ ਦਾ ਹੀ ਹੱਥ ਹੋਵੇਗਾ। ਜਿਸ ਤੋਂ ਬਾਅਦ ਉਹ ਫੁੱਟ-ਫੁੱਟ ਕੇ ਰੋਣ ਲੱਗ ਜਾਂਦਾ ਹੈ ਅਤੇ ਨੇਹਾ ਨੂੰ ਕਹਿੰਦਾ ਹੈ ਕਿ ਨੇਹਾ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਹੁਤ ਗਲਤ ਸਮਝਿਆ। ਅਤੇ ਨੇਹਾ ਵੀ ਉੱਠ ਕੇ ਰੋਣ ਲੱਗ ਜਾਂਦੀ ਹੈ ਅਤੇ ਉਸ ਨੂੰ ਗਲ ਨਾਲ ਲਾ ਲੈਂਦੀ ਹੈ। ਦੋਸਤੋ, ਕੁਝ ਦਿਨ ਬਾਅਦ ਹੀ ਨੇਹਾ ਅਤੇ ਰਾਜਵੀਰ ਦਾ ਫਿਰ ਤੋਂ ਵਿਆਹ ਹੁੰਦਾ ਹੈ ਅਤੇ ਉਹ ਫਿਰ ਤੋਂ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਲੱਗ ਜਾਂਦੇ ਨੇ। ਦੋਸਤੋ, ਰਾਜਵੀਰ ਜੋ ਕਿ 12 ਪੜ੍ਹਿਆ ਸੀ, ਹੁਣ ਉਹ ਹਸਪੀਟਲ ਦੇ ਕੰਮਕਾਰ ਹੀ ਸੰਭਾਲਣ ਲੱਗ ਜਾਂਦਾ ਹੈ ਅਤੇ ਆਪਣੀ ਪਤਨੀ ਦੇ ਨਾਲ ਹੀ ਰਲ ਕੇ ਹਸਪੀਟਲ ਵਿੱਚ ਹੀ ਉਸ ਦੀ ਮਦਦ ਕਰਨਾ ਸ਼ੁਰੂ ਕਰ ਦਿੰਦਾ ਹੈ। 2-3 ਸਾਲਾਂ ਬਾਅਦ ਹੀ ਰਾਜਵੀਰ ਨੂੰ ਇੱਕ ਖਬਰ ਮਿਲਦੀ ਹੈ ਕਿ ਉਸਦੇ ਭਰਾ ਅਤੇ ਭਾਬੀ ਦਾ ਇੱਕ ਕਾਰ ਐਕਸੀਡੈਂਟ ਹੋ ਗਿਆ ਹੈ, ਜਿਸ ਵਿੱਚ ਕਿ ਦੋਨਾਂ ਦੀ ਮੌਤ ਹੋ ਗਈ। ਦੋਸਤੋ, ਰਾਜਵੀਰ ਜਿਵੇਂ ਹੀ ਇਹ ਗੱਲ ਸੁਣਦਾ ਹੈ ਤਾਂ ਉਸਦੇ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ। ਉਹ ਸੋਚਣ ਲੱਗ ਜਾਂਦਾ ਹੈ ਕਿ ਭਾਵੇਂ ਕਿਵੇਂ ਦੀ ਸੀ, ਹੈ ਤਾਂ ਮੇਰੇ ਭਰਾ ਅਤੇ ਭਾਬੀ ਸੀ ਨਾ। ਦੋਸਤੋ, ਉਹ ਉਹਨਾਂ ਦੇ ਅੰਤਿਮ ਸੰਸਕਾਰ ਤੇ ਜਾਂਦਾ ਹੈ ਅਤੇ ਉਹਨਾਂ ਦਾ ਅੰਤਿਮ ਸੰਸਕਾਰ ਕਰਦਾ ਹੈ। ਜਿਸ ਤੋਂ ਬਾਅਦ ਰਾਜਵੀਰ ਨੂੰ ਉਸਦੇ ਹਿੱਸੇ ਦੀ ਜ਼ਮੀਨ ਅਤੇ ਜੋ ਉਸਦੀ ਭਰਾ ਦੀ ਜ਼ਮੀਨ ਹੁੰਦੀ ਹੈ ਨਾ, ਉਹ ਰਾਜਵੀਰ ਉਸਦੀ ਜੋ ਛੋਟੀ ਬੱਚੀ ਹੁੰਦੀ ਹੈ ਉਸਦੇ ਨਾਮ ਕਰਵਾ ਦਿੰਦਾ ਹੈ ਅਤੇ ਉਸ ਨੂੰ ਵੀ ਆਪਣੇ ਨਾਲ ਹੀ ਰੱਖ ਲੈਂਦਾ ਹੈ। ਰਾਜਵੀਰ ਨੇਹਾ ਨੂੰ ਆਪਣੇ ਪੁਰਾਣੇ ਘਰ ਹੀ ਲੈ ਆਉਂਦਾ ਹੈ ਅਤੇ ਉੱਥੇ ਹੀ ਰਹਿਣ ਲੱਗ ਜਾਂਦੇ ਨੇ। ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਆਪਾਂ ਚਾਹੇ ਮਾੜਾ ਕੰਮ ਕਰਕੇ ਇੱਕ ਵਾਰ ਉੱਥੋਂ ਜਿੱਤ ਵੀ ਜਾਈਏ, ਪਰ ਦੋਸਤੋ ਰੱਬ ਤਾਂ ਦੇਖਦਾ ਹੈ ਨਾ। ਰੱਬ ਜਦੋਂ ਮਾਰਦਾ ਹੈ ਨਾ, ਤਾਂ ਫਿਰ ਆਪਣਾ ਬਚਣ ਦਾ ਕੋਈ ਚਾਂਸ ਨਹੀਂ ਰਹਿੰਦਾ। ਦੋਸਤੋ, ਰਾਜਵੀਰ ਉੱਜੜ ਕੇ ਵੀ ਬਸ ਗਿਆ ਤੇ ਜੋ ਉਸਦੇ ਭਾਈ ਸੀ ਨਾ, ਉਹ ਬਸੇ ਵਸਾਏ ਵੀ ਉੱਜੜ ਗਏ। ਦੇਖੋ ਦੋਸਤੋ, ਰੱਬ ਦਾ ਇਨਸਾਫ ਕਿੰਨਾ ਜ਼ਿਆਦਾ ਸਹੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਇੱਕ ਹੋਰ ਵਧੀਆ ਕਹਾਣੀ ਨਾਲ।